ਇੱਕ ਮਿੰਟ, ਇੱਕ ਮਿੰਟ। ਪਵਨ ਜੀ, ਪਵਨ ਜੀ।
Welcome ਜੀ ਸਰ।
ਖੁੱਲਾ ਕਰ ਲਓ ਮਾੜਾ ਜਿਹਾ, ਖੁੱਲਾ ਕਰ ਲਓ ਇਹਨੂੰ।
ਤੁਸੀਂ ਚਲੋ ਜੀ, ਇੱਧਰ ਆ ਜਾਓ।
ਖਿੱਚੋ।
आशीष मांगे जाए सब जय गाथा, जन गण मंगल नायक जय भारत भाग्य विधाता।
गार्ड बाजू छत, गार्ड बगल छत, गार्ड विसर्जन।
याद कर ले, शहीदों के दिल में बसी वो ज्वाला याद कर ले, जिसमें बहकर आजादी पहुंची थी किनारे पर। ਨੇ ਤਾਂ ਮੈਂ ਸਾਰਿਆਂ ਦਾ thanks ਕਰਨਾ ਚਾਹੁੰਦੀ ਹਾਂ ਕਿ ਇੱਥੇ ਪਹੁੰਚੇ, ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢਿਆ। ਉਹ ਭਾਰਤ ਦੇਸ਼ ਹੀ ਹੈ ਜਿੱਥੇ ਸਾਰੇ ਧਰਮਾਂ ਜਿਹੜੇ ਲੋਕ ਨੇ ਇੱਕ ਦੂਸਰੇ ਨਾਲ ਰਲ ਮਿਲ ਕੇ ਰਹਿੰਦੇ ਨੇ। ਇੱਥੇ ਨਾ ਕੋਈ ਹਿੰਦੂ ਹੈ, ਨਾ ਕੋਈ ਮੁਸਲਮਾਨ ਹੈ, ਨਾ ਕੋਈ ਸਿੱਖ ਹੈ, ਨਾ ਈਸਾਈ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਹਿੰਦੁਸਤਾਨੀ ਹੈ ਤੇ ਆਪਣੇ ਹਿੰਦੁਸਤਾਨ ਦੇ ਲਈ ਇੱਕ ਨਾਰਾ ਤਾਂ ਆਪਣਾ ਬਣਦਾ ਹੀ ਹੈ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਆਜ਼ਾਦੀ ਮਿਲੀ ਹੈ। ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜੇ ਸਾਡੇ ਪੰਜਾਬ, ਜਿਹੜਾ ਸਾਡਾ ਪ੍ਰਦੇਸ਼ ਸੀ, ਉਹਨੇ ਸਭ ਤੋਂ ਵੱਧ ਸਹਿਯੋਗ ਦਿੱਤਾ। ਸਾਡੇ ਟਵਾਣਾ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਜਿਹੜੇ ਦੇਸ਼ ਦੀ ਕੁਰਬਾਨੀ ਕਰਨ ਵਾਸਤੇ ਸਾਡੇ ਸ਼ਹੀਦ ਹੋਏ ਨੇ, ਰਾਜਗੁਰੂ ਜੀ, ਸੁਖਦੇਵ ਜੀ, ਸ਼ਹੀਦ ਭਗਤ ਸਿੰਘ ਜੀ, ਲਾਲਾ ਲਾਜਪਤ ਰਾਏ ਜੀ, ਹੋਰ ਬਹੁਤ ਸਾਰੇ ਜਿਹੜੇ ਜਿਨ੍ਹਾਂ ਦੇ ਨਾਂ ਵੀ ਨਹੀਂ ਆਪਾਂ ਜਾਣਦੇ, ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕਰੀਆਂ ਦੇਸ਼ ਨੂੰ ਆਜ਼ਾਦੀ ਦਿਵਾਉਣ ਵਾਸਤੇ, ਉਹ ਅੰਦਰੋਂ ਅੰਦਰੀ ਮਤਲਬ ਪਤਾ ਵੀ ਨਹੀਂ, ਉਹਨਾਂ ਦਾ ਨਿਸ਼ਾਨ ਚ- ਪਤਾ ਵੀ ਨਹੀਂ ਲੱਗਦਾ। ਪਰ ਸਾਨੂੰ ਹੁਣ ਦੇਸ਼ ਨੂੰ ਬਚਾਉਣ ਵਾਸਤੇ, ਦੇਸ਼ ਨੂੰ ਸੁਤੰਤਰ ਰੱਖਣ ਵਾਸਤੇ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਰੱਖਣੀਆਂ ਪੈਣੀਆਂ ਨੇ, ਬਹੁਤ ਸਾਰੀਆਂ ਕੁਰਬਾਨੀਆਂ ਕਰਨੀਆਂ ਪੈਣੀਆਂ ਨੇ। ਅਸੀਂ ਇਸ ਐਲੀਮੈਂਟਰੀ ਸਕੂਲ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਇਹ ਸੁਤੰਤਰ ਦਿਵਸ ਮਨਾਉਣ ਜਾ ਰਹੇ ਹਾਂ। ਸਾਡੀ ਪਾਰਟੀ ਨੇ ਬਹੁਤ ਵਧੀਆ ਉਪਰਾਲੇ ਕੀਤੇ, ਜਦੋਂ ਦੇ ਆਏ ਨੇ ਦੇਸ਼ ਵਾਸਤੇ ਹੀ ਕੁਰਬਾਨੀਆਂ ਕੀਤੀਆਂ। ਤੁਸੀਂ ਪੰਜਾਬ ਦੇ ਅੰਦਰ ਦੇਖਿਆ ਹੀ ਹੈ ਕਿ ਜੋ ਪੁਰਾਣਾ ਨਸ਼ਾ ਇੰਨੇ ਜੋ ਪਾਰਟੀਆਂ ਨੇ ਕੀਤਾ ਹੋਇਆ ਸੀ, ਉਹ ਨਸ਼ੇ ਮੁਕਤ ਵਾਸਤੇ ਅਸੀਂ ਬਹੁਤ ਪ੍ਰਯਾਸ ਕਰ ਰਹੇ ਹਾਂ ਔਰ ਪੰਜਾਬ ਨੂੰ ਨਸ਼ਾ ਛੁਡਾਉਣ ਵਾਸਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੇ ਐਮਐਲਏ ਚੇਤਨ ਸਿੰਘ ਜੌੜਾ ਮਾਜਰਾ ਜੀ ਨੇ ਬਹੁਤ ਸਾਡੇ ਇੱਕੀ ਵਾਰਡ, ਸਾਰੇ ਇੱਕ ਸੌ ਪਚਵੰਜਾ ਵਾਰਡਾਂ ਦੇ ਵਿੱਚ ਘਰ ਘਰ ਜਾ ਕੇ ਨਸ਼ਾ ਛੁਡਵਾਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਅਸੀਂ ਛੇ ਮਹੀਨਿਆਂ ਦੇ ਅੰਦਰ ਪੰਜਾਬ ਦੇ ਅੰਦਰ ਨਸ਼ਾ ਖਤਮ ਕਰਕੇ ਹਟਾਂਗੇ। ਸਾਥੀਓ, ਸਾਡੀ ਸਰਕਾਰ ਦੀ ਪੂਰੀ ਕੋਸ਼ਿਸ਼ ਹੈ ਕਿ ਹਰ ਵਿਅਕਤੀ ਨੂੰ ਹੈਲਥ ਦਾ, ਪੜ੍ਹਾਈ ਦਾ ਔਰ ਬਹੁਤ ਸਾਰੀਆਂ ਚੀਜ਼ਾਂ ਨੇ, ਕਰਪਸ਼ਨ ਨੂੰ ਦੂਰ ਕਰਨ ਵਾਸਤੇ ਇਹਨਾਂ ਦੇ ਉੱਪਰ ਅਸੀਂ ਕੁਰਬਾਨੀਆਂ ਕਰਨ ਜਾ ਰਹੇ ਹਾਂ। ਸਾਥੀਓ, ਸਾਡੀ ਤੁਹਾਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਤੁਸੀਂ ਇੱਕ ਵਾਰੀ ਇਸ ਦੇਸ਼ ਨੂੰ ਬਚਾਉਣ ਵਾਸਤੇ ਆਪਣਾ ਪੂਰਾ ਸਹਿਯੋਗ ਦਿਓ, ਜਿਵੇਂ ਕਿ ਇਸ ਦੇਸ਼ ਦੇ ਵਾਸਤੇ ਸਾਰੇ ਲੋਕਾਂ ਨੇ, ਜਿਹੜੇ ਪੁਰਾਣੇ ਅੰਗਰੇਜ਼ਾਂ ਨੇ ਤਿੰਨ ਸੌ ਸਾਲ ਆਪਾਂ ਨੂੰ ਗੁਲਾਮ ਬਣਾ ਕੇ ਰੱਖਿਆ, ਉਹ ਦੁਬਾਰਾ ਇਹੋ ਜਿਹੀ ਸਥਿਤੀ ਨਾ ਪੈਦਾ ਹੋ ਜੇ।
ਪਰ ਮੈਂ ਇਹ ਚਾਹੁੰਦਾ ਕਿ ਜਿੰਨੇ ਸਾਡੇ ਦੇਸ਼ ਵਾਸੀ ਨੇ, ਸਾਰੇ ਦੇਸ਼ ਵਾਸਤੇ ਪੂਰੇ ਕੁਰਬਾਨ ਨੇ ਔਰ ਇਸ ਪਾਰਟੀ ਦਾ ਜਿੰਨੇ ਵੀ ਮੇਰੇ ਸਾਥੀ ਆਏ ਨੇ ਉਰੇ, ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ ਨੇ ਔਰ ਐਮਸੀ ਨੇ, ਸਾਡੇ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਦੇ ਨਰਿੰਦਰ ਜੀ ਔਰ ਸਾਡੇ ਚੇਤਨ ਸਿੰਘ ਜੌੜਾ ਮਾਜਰਾ ਦੇ ਬ੍ਰਦਰ ਮਿੰਟੂ ਜੀ, ਟਵਾਣਾ ਜੀ ਔਰ ਜਿੰਨੇ ਐਮਸੀ ਸਹਿਬਾਨ ਔਰ ਮੇਰੇ ਜਿੰਨੇ ਵੀ ਸਾਥੀ ਆਏ ਨੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਇਸ ਦੇਸ਼ ਵਾਸਤੇ ਸਾਰੇ ਬੱਚੇ ਜਿੰਨੇ ਨੇ ਔਰ ਸਕੂਲਾਂ ਦੇ ਵਿੱਚ ਵੀ ਇਹੀ ਸਾਨੂੰ ਪੜ੍ਹਾਇਆ ਜਾਂਦਾ ਹੈ ਕਿ ਇਹ ਦੇਸ਼ ਵਾਸਤੇ ਸਭ ਤੋਂ ਪਹਿਲਾਂ ਆਪਾਂ ਦੇਸ਼ ਵਾਸਤੇ ਕੁਰਬਾਨੀ ਕਰੀਏ ਤੇ ਉਹਨਾਂ ਦੇ ਬਾਅਦ ਜਿੰਨੇ ਅਸੀਂ ਜਿਉਂ ਜਿਉਂ ਵੀ ਹੈਗੇ ਹੈਗੇ ਆ ਸਮਾਣਾ ਨਿਵਾਸੀ, ਅਸੀਂ ਸਾਰੇ ਜਣੇ ਮਿਲ ਕੇ ਦੇਸ਼ ਵਾਸਤੇ ਸੁਤੰਤਰਤਾ ਨੂੰ ਮਨਾਵਾਂਗੇ ਔਰ ਦੇਸ਼ ਵਾਸਤੇ ਕੁਰਬਾਨੀਆਂ ਕਰਦੇ ਰਹਾਂਗੇ। ਇਹਨਾਂ ਸ਼ਬਦਾਂ ਕਹਿੰਦਾ ਹੋਇਆ ਉਨਾਸੀਵੇਂ ਜਨਮ ਦਿਨ ਦੀਆਂ ਮੈਂ ਫੇਰ ਸਾਰੇ ਸਮਾਣਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ sir, thank you for your motivational speech. ਮੈਂ ਜਿਵੇਂ ਪਹਿਲਾਂ ਗੱਲ ਕੀਤੀ।